ਜੀ ਆਇਆਂ ਨੂੰ ਦੋਸਤੋ, ਮੈਂ ਡਾਕਟਰ ਇੰਦਰਜੀਤ ਕਮਲ, ਯਮੁਨਾਨਗਰ, ਹਰਿਆਣਾ ਤੋਂ। ਹੋਮਿਓਪੈਥੀ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ। ਜਦੋਂ ਕਿਸੇ ਇੱਕ ਸਿੰਪਟਮ 'ਤੇ ਕਿਸੇ ਦਵਾਈ ਦੀ ਚੋਣ ਕਰਨੀ ਹੁੰਦੀ ਹੈ ਤਾਂ ਉਹਦੇ ਵਾਸਤੇ ਬਹੁਤ ਮੁਸ਼ਕਲ ਹੋ ਜਾਂਦਾ ਹੈ। ਅਸੀਂ ਇੱਕ ਸਿੰਪਟਮ ਜਦੋਂ ਲਗਾਉਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਸੈਂਕੜੇ ਦਵਾਈਆਂ ਸਾਹਮਣੇ ਆ ਜਾਂਦੀਆਂ ਨੇ ਅਤੇ ਉਹਨਾਂ ਵਿੱਚੋਂ ਚੁਣਨੀ ਹੁੰਦੀ ਹੈ ਇੱਕ ਦਵਾਈ। ਇਸ ਕਰਕੇ ਸਾਨੂੰ ਕਾਫੀ ਸਾਰੇ ਸਿੰਪਟਮਸ, ਕਾਫੀ ਸਾਰੀਆਂ ਅਲਾਮਤਾਂ, ਕਾਫੀ ਸਾਰੇ ਲੱਛਣ ਇਕੱਠੇ ਕਰਨੇ ਪੈਂਦੇ ਨੇ ਅਤੇ ਜਦੋਂ ਆਖਰੀ ਇੱਕ ਦਵਾਈ ਰਹਿ ਜਾਂਦੀ ਹੈ ਤਾਂ ਉਹ ਮਰੀਜ਼ ਨੂੰ ਦਿੱਤੀ ਜਾਂਦੀ ਹੈ ਅਤੇ ਮਰੀਜ਼ ਉਹਦੇ ਨਾਲ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਅੱਜ ਦੀ ਜਿਹੜੀ ਦਵਾਈ ਹੈ, ਉਹ ਹੈ ਬੈਲਾਡੋਨਾ। ਅਸੀਂ ਅੱਜ ਬੈਲਾਡੋਨਾ ਦਵਾਈ ਬਾਰੇ ਜ਼ਿਕਰ ਕਰਾਂਗੇ, ਜਿਹਦੇ ਬਾਰੇ ਆਮ ਤੌਰ 'ਤੇ ਲੋਕਾਂ ਦੇ ਵਿੱਚ ਭਾਵਨਾ ਹੁੰਦੀ ਹੈ ਕਿ ਬਹੁਤ ਛੋਟੀ ਦਵਾਈ ਹੈ, ਇਹਦੇ ਵਿੱਚ ਬਹੁਤ ਘੱਟ ਸਿੰਪਟਮ ਨੇ, ਪਰ ਇਹ ਇੱਕ ਬਹੁਤ ਹੀ ਲੰਬੀ ਦਵਾਈ ਹੈ। ਇਹਦੇ ਵਿੱਚ ਬਹੁਤ ਜ਼ਿਆਦਾ ਸਿੰਪਟਮ ਨੇ, ਮਾਈਂਡ ਸਿੰਪਟਮ, ਫਿਜ਼ੀਕਲੀ ਸਿੰਪਟਮ, ਯਾਨੀ ਕਿ ਦਿਮਾਗੀ ਸਿੰਪਟਮ ਅਤੇ ਸਰੀਰਕ ਸਿੰਪਟਮ ਦੋਵੇਂ ਹੀ ਬਹੁਤ ਤਰ੍ਹਾਂ ਦੇ ਨੇ। ਅੱਜ ਗੱਲ ਕਰਦੇ ਹਾਂ ਬੈਲਾਡੋਨਾ ਦਵਾਈ ਬਾਰੇ ਉੱਪਰ ਤੋਂ ਲੈ ਕੇ ਥੱਲੇ ਤੱਕ। ਪਹਿਲਾਂ ਗੱਲ ਕਰਦੇ ਹਾਂ ਮਨ ਦੀ। ਬੈਲਾਡੋਨਾ ਵਾਲਾ ਵਿਅਕਤੀ ਆਪਣੀ ਹੀ ਦੁਨੀਆ ਵਿੱਚ ਵਿਚਰਦਾ ਰਹਿੰਦਾ ਹੈ। ਉਹਨੂੰ ਤਰ੍ਹਾਂ ਤਰ੍ਹਾਂ ਦੇ ਭਿਆਨਕ ਚਿਹਰੇ ਦਿਸਦੇ ਨੇ, ਭੂਤ ਪ੍ਰੇਤ ਦਿਸਦੇ ਨੇ, ਕੰਧਾਂ ਉੱਤੇ ਸਰਕਦੇ ਜੀਵ ਜੰਤੂ ਦਿਸਦੇ ਨੇ ਅਤੇ ਉਹ ਬਹੁਤ ਤਰ੍ਹਾਂ ਦੇ, ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਹੈ ਕਿ ਉਹਨੂੰ ਆਪਣੇ ਆਪ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹ ਬੈਠਾ ਕਿੱਥੇ ਆ। ਇੱਕ ਵਾਰ ਮੇਰੇ ਕੋਲ ਇੱਕ ਲੜਕੀ ਆਈ, ਕਹਿੰਦੀ, "ਅੰਕਲ ਜੀ, मैं बैठी तो यहाँ हूँ, लेकिन मुझे पत लगता मैं यहाँ नहीं हूँ।" ਇਹੋ ਜਿਹਾ ਜਦੋਂ ਕੋਈ ਵਿਅਕਤੀ ਹੁੰਦਾ ਹੈ ਤਾਂ ਉਹਨੂੰ ਬੈਲਾਡੋਨਾ ਦੀ ਇੱਕ ਖੁਰਾਕ ਦਿਓ ਤਾਂ ਉਹ ਬਹੁਤ ਜਲਦੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸ ਲੜਕੀ ਨੂੰ ਵੀ ਮੈਂ ਦੋ ਚਾਰ ਸਿੰਪਟਮ ਲਏ, ਉਹਦੇ ਸਾਰੇ ਸਿੰਪਟਮ ਬੈਲਾਡੋਨਾ ਦੇ ਸਨ। ਮੈਂ ਜਦੋਂ ਉਹਨੂੰ ਇੱਕ ਖੁਰਾਕ ਦਿੱਤੀ ਤਾਂ ਉਹਦੇ ਘਰ ਜਾਂਦਿਆਂ ਹੀ ਉਹਦੇ ਘਰੋਂ ਫੋਨ ਆ ਗਿਆ ਕਿ ਉਹ ਬਿਲਕੁਲ ਠੀਕ ਹੋ ਗਈ ਹੈ। ਇੱਕ ਵਾਰ ਇੱਕ ਔਰਤ ਇੱਕ ਛੋਟੇ ਜਿਹੇ ਬੱਚੇ ਨੂੰ ਮੇਰੇ ਕੋਲ ਲੈ ਕੇ ਆਈ। ਉਹਨੇ ਜਦੋਂ ਮੈਨੂੰ ਕਈ ਸਿੰਪਟਮ ਦੱਸੇ ਤਾਂ ਉਹਦੇ ਸਿੰਪਟਮ ਸਨ ਕੈਮੋਮਿਲਾ ਮੈਡੀਸਨ ਦੇ। ਕੈਮੋਮਿਲਾ ਇੱਕ ਬੈਲਾਡੋਨਾ ਨਾਲ ਰਲਦੀ ਮਿਲਦੀ ਦਵਾਈ ਆ, ਜਿਹੜੀ ਬੱਚਿਆਂ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਅਤੇ ਜਦੋਂ ਮੈਂ ਉਹਨੂੰ ਦਵਾਈ ਦੇਣ ਲੱਗਾ, ਉਦੋਂ ਬੱਚਾ ਸੁੱਤਾ ਹੋਇਆ ਸੀ ਉਹਦੀ ਗੋਦੀ ਦੇ ਵਿੱਚ। ਮੈਂ ਜਦੋਂ ਉਹਨੂੰ ਦਵਾਈ ਦੇਣ ਲੱਗਾ, ਕੈਮੋਮਿਲਾ ਦਵਾਈ ਵੱਲ ਮੈਂ ਹਾਲੇ ਹੱਥ ਹੀ ਵਧਾਇਆ ਸੀ ਸ਼ੀਸ਼ੀ ਵੱਲ, ਅਤੇ ਉਹ ਬੱਚੇ ਦੀ ਮਾਂ ਬੋਲ ਪਈ, ਕਹਿੰਦੀ, "ਮੇਰੇ ਸਹੁਰਾ ਸਾਹਿਬ ਵੀ ਸ਼ੌਕੀਆ ਹੋਮਿਓਪੈਥੀ ਕਰਦੇ ਨੇ, ਇਹਨਾਂ ਬਚਪਨ ਤੋਂ ਹੀ ਉਹਨਾਂ ਨੇ ਬਚਪਨ ਤੋਂ ਹੀ ਇਹਨੂੰ ਕੈਮੋਮਿਲਾ ਦੋ ਸੌ ਬਹੁਤ ਦਿੱਤੀ ਹੈ। ਜਦੋਂ ਬੱਚਾ ਥੋੜ੍ਹਾ ਜਿਹਾ ਚਿੜਚਿੜਾ ਹੋ ਜਾਂਦਾ ਹੈ, ਉਹ ਆਵਾਜ਼ ਦਿੰਦੇ ਨੇ, ਇਹਨੂੰ ਕੈਮੋਮਿਲਾ ਦੇ, ਇਹ ਚਿੜਚਿੜਾ ਹੋ ਗਿਆ ਹੈ। ਜਦੋਂ ਥੋੜ੍ਹਾ ਜਿਹਾ ਕਿਤੇ ਗੋਦੀ ਚੁੱਕਣ ਨੂੰ ਕਰਦਾ ਹੈ, ਕਿਉਂਕਿ ਕੈਮਲ ਕੈਮੋਮਿਲਾ ਦਾ ਸਿੰਪਟਮ ਹੈ ਕਿ ਬੱਚਾ ਗੋਦੀ ਵਿੱਚ ਰਹਿ ਕੇ ਜ਼ਿਆਦਾ ਖੁਸ਼ ਹੈ, ਜਦੋਂ ਉਹ ਗੋਦੀ 'ਚ ਚੁੱਕਣ ਨੂੰ ਕਰਦਾ ਹੈ ਤਾਂ ਸਹੁਰਾ ਸਾਹਿਬ ਫਿਰ ਕਹਿੰਦੀ ਆਵਾਜ਼ ਦੇ ਦਿੰਦੇ ਨੇ ਕਿ ਇਹਨੂੰ ਕੈਮੋਮਿਲਾ ਦੇ, ਇਹ ਬਾਰ-ਬਾਰ ਗੋਦੀ ਚੜ੍ਹਦਾ ਹੈ। ਤਾਂ ਮੈਨੂੰ ਸਮਝ ਆ ਗਈ ਕਿ ਕੈਮੋਮਿਲਾ ਦੇ ਦੇ ਕੇ ਉਹਨਾਂ ਬੱਚੇ ਦੀ ਹਾਲਤ ਖਰਾਬ ਕੀਤੀ ਹੈ, ਕਿਉਂਕਿ ਉਹਨੇ ਦੱਸਿਆ ਸੀ ਕਿ ਉਹਨੂੰ ਹਰ ਡੇਢ ਦੋ ਮਹੀਨੇ ਬਾਅਦ ਬੱਚਾ ਹਸਪਤਾਲ ਦਾਖਲ ਕਰਾਉਣਾ ਪੈਂਦਾ ਹੈ, ਉਹਦੀ ਹਾਲਤ ਵਿਗੜ ਜਾਂਦੀ ਹੈ, ਫਿਰ ਘਰ ਆਉਂਦੇ ਆ, ਫਿਰ ਜਦੋਂ ਥੋੜ੍ਹਾ ਜਿਹਾ ਚਿੜਚਿੜਾ ਹੁੰਦਾ ਹੈ ਜਾਂ ਗੋਦੀ ਚੁੱਕਣ ਦੀ ਜਿੱਦ ਕਰਦਾ ਹੈ ਤਾਂ ਉਹਦੇ ਸਹੁਰਾ ਸਾਹਿਬ ਫਿਰ ਕਹਿ ਦਿੰਦੇ, ਇਹਨੂੰ ਕੈਮੋਮਿਲਾ ਦੇ, ਇਹ ਠੀਕ ਹੋ ਜਾਏਗਾ। ਅਤੇ ਉਹ ਬਾਰ-ਬਾਰ ਉਹਨੂੰ ਕੈਮੋਮਿਲਾ ਦੋ ਸੌ ਦਿੰਦੀ ਰਹੀ ਅਤੇ ਉਹ ਜਿਹੜੀ ਕੈਮੋਮਿਲਾ ਉਸ ਬੱਚੇ ਦੇ ਅੰਦਰ ਪ੍ਰੂਵ ਹੋ ਗਈ ਅਤੇ ਉਹ ਸਾਰੇ ਸਿੰਪਟਮ ਕੈਮੋਮਿਲਾ ਦੇ ਉਸ ਬੱਚੇ ਦੇ ਵਿੱਚ ਅੰਦਰ ਆ ਗਏ।
ਹੁਣ ਮੈਂ ਸਮਝ ਗਿਆ ਕਿ ਇਹ ਕੈਮੋਮਿਲਾ ਦਵਾਈ ਨਾਲ ਠੀਕ ਨਹੀਂ ਹੋਏਗਾ, ਬਲਕਿ ਇਹਦੀ ਹਾਲਤ ਹੋਰ ਵਿਗੜੇਗੀ। ਮੈਂ ਉਹਦੇ ਸਿੰਪਟਮ ਹੋਰ ਲੈਣੇ ਚਾਹੇ, ਓਨੇ ਚਿਰ ਨੂੰ ਬੱਚਾ ਉੱਠ ਗਿਆ। ਜਦੋਂ ਬੱਚੇ ਨੇ ਉੱਠ ਕੇ ਆਪਣੀ ਮਾਂ ਦੀ ਛਾਤੀ ਦੇ ਵਿੱਚ ਸਿਰ ਮਾਰਿਆ ਦੋ ਤਿੰਨ ਵਾਰੀ, ਤੇ ਮੈਂ ਇਹਨੂੰ ਪੁੱਛਿਆ, ਇਹ ਇਸ ਤਰ੍ਹਾਂ ਸਿਰ ਅਕਸਰ ਮਾਰਦਾ ਰਹਿੰਦਾ? ਉਹ ਕਹਿੰਦੀ, ਹਾਂ, ਕਦੀ ਬੈੱਡ 'ਤੇ ਮਾਰਦਾ, ਕਦੀ ਸਿਰਹਾਣੇ 'ਤੇ ਮਾਰਦਾ, ਕਦੀ ਦੀਵਾਰ ਨਾਲ ਮਾਰਦਾ। ਅਤੇ ਮੈਂ ਜਦੋਂ ਇਹ ਸਿੰਪਟਮ ਲਗਾਇਆ ਕਿ ਕੰਧ 'ਚ ਸਿਰ ਮਾਰਨ ਨੂੰ ਦਿਲ ਕਰਨਾ, ਤਾਂ ਉਹ ਸਾਰੀਆਂ ਦਵਾਈਆਂ ਪਾਸੇ ਹਟ ਗਈਆਂ ਅਤੇ ਇੱਕ ਦਵਾਈ ਰਹਿ ਗਈ ਸੀ ਬੈਲਾਡੋਨਾ। ਮੈਂ ਉਸ ਬੱਚੇ ਨੂੰ ਬੈਲਾਡੋਨਾ ਦਿੱਤੀ ਅਤੇ ਨਾਲ ਹੀ ਉਹਦੀ ਮਾਂ ਨੂੰ ਹਦਾਇਤ ਦਿੱਤੀ ਕਿ ਹੁਣ ਅਗਰ ਤੇਰੇ ਸਹੁਰਾ ਸਾਹਿਬ ਕਹਿਣਗੇ ਕਿ ਇਹਨੂੰ ਕੈਮੋਮਿਲਾ ਦੇ, ਤਾਂ ਤੂੰ ਝੂਠਾ ਹੀ ਕਹਿ ਦੀ ਕਿ ਦੇ ਦਿੱਤੀ ਹੈ। ਬੇਸ਼ੱਕ ਉਹ ਨਾਰਾਜ਼ ਹੋਣ, ਬੇਸ਼ੱਕ ਉਹਨਾਂ ਨੂੰ ਪਤਾ ਲੱਗ ਵੀ ਜਾਵੇ, ਪਰ ਤੂੰ ਦਵਾਈ ਦੇਣੀ ਨਹੀਂ, ਕੈਮੋਮਿਲਾ ਦੇਣੀ ਨਹੀਂ। ਉਹਨਾਂ ਨੂੰ ਕਹਿ ਦੇਣਾ ਕਿ ਹਾਂ, ਦੇ ਦਿੱਤੀ ਹੈ। ਬੇਸ਼ੱਕ ਤੇਰੇ ਸਹੁਰੇ ਦੇ ਦਿਮਾਗ ਦੇ ਵਿੱਚ ਇਹ ਆਵੇ ਕਿ ਹਾਂ, ਇਹ ਮੇਰੀ ਦਵਾਈ ਨਾਲ ਠੀਕ ਹੋਇਆ, ਮੇਰੇ ਇਲਾਜ ਨਾਲ ਠੀਕ ਹੋਇਆ, ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਤੁਹਾਡਾ ਬੱਚਾ ਠੀਕ ਹੋਣਾ ਚਾਹੀਦਾ। ਵਾਕਿਆ ਹੀ ਮਜ਼ੇਦਾਰ ਗੱਲ ਹੈ ਕਿ ਅੱਜ ਉਸ ਬੱਚੇ ਨੂੰ ਤਿੰਨ ਸਾਲ ਹੋ ਗਏ ਨੇ, ਉਹਦੀ ਮਾਂ ਬਹੁਤ ਖੁਸ਼ ਹੈ ਕਿ ਉਸ ਤੋਂ ਬਾਅਦ ਉਹਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਈ, ਕਿਸੇ ਹਸਪਤਾਲ 'ਚ ਦਾਖਲ ਕਰਾਉਣ ਦੀ ਲੋੜ ਨਹੀਂ ਪਈ ਅਤੇ ਉਹ ਬੱਚਾ ਬਹੁਤ ਤੰਦਰੁਸਤ ਹੈ, ਰਿਸ਼ਟ ਪੁਸ਼ਟ ਹੈ। ਇਸੇ ਤਰ੍ਹਾਂ ਇਸ ਦਵਾਈ ਦਾ ਸਿੰਪਟਮ, ਜਿਵੇਂ ਮੈਂ ਗੱਲ ਕਰ ਰਿਹਾ ਸਾਂ ਮਾਨਸਿਕ ਸਿੰਪਟਮ, ਇਹਦਾ ਮਾਨਸਿਕ ਸਿੰਪਟਮ ਹੁੰਦਾ ਹੈ ਕਿ ਵਿਅਕਤੀ ਆਪਣੇ ਵਿਚਾਰਾਂ ਵਿੱਚ ਗੁੰਮ ਰਹਿੰਦਾ ਹੈ, ਉਹਨੂੰ ਵੰਨ ਸੁਵੰਨੀਆਂ ਚੀਜ਼ਾਂ ਦਿਖਦੀਆਂ ਨੇ। ਅਗਰ ਉਹਦਾ ਸਿਰ ਦਰਦ ਕਰਦਾ ਹੈ ਤਾਂ ਉਹਦੇ ਸਿਰ ਦਰਦ ਇੱਥੋਂ ਕਰਦਾ, ਪੁੜਪੜੀਆਂ ਤੋਂ, ਪੁੜਪੜੀਆਂ ਸਿਰ ਦਰਦ ਕਰਦਾ ਹੈ। ਉਹਦਾ ਕੰਧ ਵਿੱਚ ਸਿਰ ਮਾਰਨ ਨੂੰ ਮਨ ਕਰਦਾ ਹੈ। ਜਦੋਂ ਉਹਦਾ ਸਿਰ ਦਰਦ ਕਰਦਾ ਹੈ ਤਾਂ ਉਹਦਾ ਮਨ ਕਰਦਾ ਹੈ ਕਿ ਮੈਂ ਇਹਨੂੰ ਕੰਧ ਵਿੱਚ ਮਾਰਾਂ ਅਤੇ ਉਹਦੇ ਨਾਲ ਠੀਕ ਹੋ ਜਾਏਗਾ। ਦੂਜਾ ਉਹਦਾ ਸਿੰਪਟਮ ਇਹ ਹੁੰਦਾ ਹੈ ਕਿ ਉਹ ਚੁੱਪ-ਚਾਪ ਕਮਰੇ ਵਿੱਚ ਲੇਟ ਜਾਵੇ, ਆਵਾਜ਼ ਕੋਈ ਨਾ ਹੋਵੇ, ਕੋਈ ਰੇਡੀਓ, ਕੋਈ ਟੀ ਵੀ ਨਾ ਚੱਲੇ, ਕੋਈ ਬੱਚੇ ਸ਼ੋਰ ਨਾ ਕਰਨ, ਕਿਸੇ ਕਿਸਮ ਦੀ ਕੋਈ ਆਵਾਜ਼ ਨਾ ਹੋਵੇ, ਹਨੇਰਾ ਕਰ ਲਵੇ ਅਤੇ ਅੱਖਾਂ ਬੰਦ ਕਰਕੇ ਪਿਆ ਰਵੇ। ਅਗਰ ਇਹੋ ਜਿਹਾ ਕੋਈ ਵਿਅਕਤੀ ਤੁਹਾਨੂੰ ਲੱਗਦਾ ਹੈ ਕਿ ਉਹਦਾ ਸਿਰ ਦਰਦ ਹੈ ਜਾਂ ਕੋਈ ਵੀ ਹੋਰ ਬਿਮਾਰੀ ਹੈ ਤਾਂ ਇਸ ਤਰ੍ਹਾਂ ਕਰਦਾ ਹੈ, ਤਾਂ ਉਹਦੇ ਵਾਸਤੇ ਬੈਲਾਡੋਨਾ ਥਰਟੀ ਬਹੁਤ ਹੀ ਵਧੀਆ ਦਵਾਈ ਹੈ। ਅਗਰ ਕਿਸੇ ਨੂੰ ਚੱਕਰ ਆਉਂਦੇ ਨੇ, ਉਹ ਜਾਂ ਤਾਂ ਖੱਬੇ ਪਾਸੇ ਡਿੱਗਣ ਨੂੰ ਕਰਦਾ ਹੈ ਜਾਂ ਪਿਛਾਂਹ ਨੂੰ ਡਿੱਗਣ ਨੂੰ ਕਰਦਾ ਹੈ, ਤਾਂ ਉਹਦੀ ਵੀ ਇਹ ਵੀ ਸਿੰਪਟਮ ਜਿਹੜਾ ਹੈ, ਇਹ ਵੀ ਬੈਲਾਡੋਨਾ ਦਵਾਈ ਦਾ ਹੈ। ਸਿਰ ਦੀਆਂ ਪੁੜਪੜੀਆਂ 'ਚ ਦਰਦ ਹੋਣਾ, ਇੱਕਦਮ ਦਰਦ ਆਉਣਾ, ਇੱਕਦਮ ਦਰਦ ਹਟ ਜਾਣਾ, ਸਿਰ ਦੇ ਪਿਛਲੇ ਹਿੱਸੇ 'ਚ ਦਰਦ ਹੋਣਾ, ਇਹ ਵੀ ਬੈਲਾਡੋਨਾ ਦਵਾਈ ਦਾ ਸਿੰਪਟਮ ਹੈ। ਅਗਰ ਕਿਸੇ ਦੇ ਦਿਲ ਵਿੱਚ ਜਲਨ ਹੁੰਦੀ ਹੈ ਅਤੇ ਚਿਹਰਾ ਲਾਲ ਹੋ ਜਾਂਦਾ ਹੈ, ਚਮੜੀ ਦਾ ਰੰਗ ਲਾਲ ਹੋ ਜਾਂਦਾ ਹੈ, ਤਾਂ ਉਹਦੇ ਵਾਸਤੇ ਵੀ ਬੈਲਾਡੋਨਾ ਦਵਾਈ ਹੈ। ਇੱਕ ਬੈਲਾਡੋਨਾ ਦਵਾਈ ਦੇ ਮਰੀਜ਼ ਦਾ ਇਹ ਬਹੁਤ ਵੱਡਾ ਸਿੰਪਟਮ ਹੈ ਕਿ ਉਹ ਚਾਹੁੰਦਾ ਹੈ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਵੇ। ਵੈਸੇ ਤਾਂ ਹਰ ਵਿਅਕਤੀ ਚਾਹੁੰਦਾ ਹੈ ਕਿ ਉਹ ਜਲਦੀ ਠੀਕ ਹੋਵੇ, ਪਰ ਜਿਹੜਾ ਬੈਲਾਡੋਨਾ ਵਾਲਾ ਵਿਅਕਤੀ ਹੈ ਉਹ ਚਾਹੁੰਦਾ ਹੈ ਕਿ ਜਲਦੀ ਤੋਂ ਜਲਦੀ ਠੀਕ ਹੋਵੇ, ਅਤੇ ਇਹ ਉਹ ਆਪਣੇ ਆਪ ਕਦੀ ਵੀ ਦਵਾਈ ਲੈਣ ਨਹੀਂ ਆਉਂਦਾ, ਉਹ ਕਿਸੇ ਦੇ ਪਿੱਛੇ ਲੱਗ ਕੇ ਦਵਾਈ ਲੈਣ ਆਉਂਦਾ ਹੈ। ਉਹ ਦੱਸਦਾ ਹੈ ਕਿ ਹਾਂ, ਫਲਾਣੇ ਨੇ ਮੈਨੂੰ ਕਿਹਾ ਸੀ, ਉੱਥੋਂ ਦਵਾਈ ਲੈ ਲਿਆ, ਪਰ ਉਹਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਹੋਮਿਓਪੈਥੀ ਦਵਾਈ ਬਹੁਤ ਲੇਟ ਅਸਰ ਕਰਦੀ ਹੈ, ਇਸ ਕਰਕੇ ਉਹ ਹੋਮਿਓਪੈਥੀ ਦਵਾਈ ਲੈਣ ਵਿੱਚ ਜਲਦੀ ਵਿਸ਼ਵਾਸ ਨਹੀਂ ਕਰਦਾ। ਪਰ ਕਿਸੇ ਦੇ ਕਹਿਣ 'ਤੇ, ਕਿਸੇ ਦੇ ਦੱਸੇ ਦਸਾਏ ਉਹ ਜਾਂ ਕੋਈ ਉਹਨੂੰ ਲੈ ਕੇ ਫੜ ਕੇ ਨਾਲ ਲੈ ਆਵੇ ਤਾਂ ਉਹ ਦਵਾਈ ਜ਼ਰੂਰ ਲੈ ਲੈਂਦਾ ਹੈ। ਪਰ ਜਦੋਂ ਉਹਦੀ ਦਵਾਈ ਬਿਲਕੁਲ ਵੈਲ ਸਿਲੈਕਟਡ ਹੁੰਦੀ ਹੈ, ਉਹਦੀ ਦਵਾਈ ਦੀ ਚੋਣ ਸਹੀ ਢੰਗ ਨਾਲ ਕਰਕੇ ਉਹਨੂੰ ਬੈਲਾਡੋਨਾ ਦਿੱਤੀ ਜਾਂਦੀ ਹੈ, ਤਾਂ ਉਹ ਬਹੁਤ ਜਲਦੀ ਠੀਕ ਹੁੰਦਾ ਹੈ। ਫਿਰ ਉਹਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਹਾਂ, ਉਹ ਹੁਣ ਠੀਕ ਹੈ।
ਬੈਲਾਡੋਨਾ ਥੋੜ੍ਹਾ ਲਾਈ ਲੱਗ ਹੁੰਦਾ ਹੈ। ਉਹ ਆ ਕੇ ਕਹੇਗਾ ਕਿ ਡਾਕਟਰ ਸਾਹਿਬ, ਮੇਰਾ ਦੋਸਤ ਤੁਹਾਡੇ ਕੋਲੋਂ ਠੀਕ ਹੋਇਆ ਸੀ ਅਤੇ ਮੈਨੂੰ ਲੱਗਦਾ ਹੈ ਕਿ ਮੈਂ ਵੀ ਤੁਹਾਡੇ ਤੋਂ ਠੀਕ ਹੋਵਾਂਗਾ। ਉਹ ਲਾਈ ਲੱਗ ਹੁੰਦਾ ਹੈ, ਕਿਸੇ ਦੇ ਕਹਿਣ 'ਤੇ ਦਵਾਈ ਲੈਣ ਆ ਜਾਂਦਾ ਹੈ, ਪਰ ਜਦੋਂ ਉਹਦੀ ਦਵਾਈ ਵੈਲ ਸਿਲੈਕਟ ਹੁੰਦੀ ਆ, ਉਹਨੂੰ ਚੰਗੀ ਤਰ੍ਹਾਂ ਚੁਣ ਕੇ ਉਹਨੂੰ ਬੈਲਾਡੋਨਾ ਦਿੱਤੀ ਜਾਂਦੀ ਹੈ, ਤਾਂ ਉਹ ਬਹੁਤ ਜਲਦੀ ਉਹਨੂੰ ਆਰਾਮ ਆਉਂਦਾ ਹੈ। ਉਹ ਆ ਕੇ ਕਹੇਗਾ, ਡਾਕਟਰ ਸਾਹਿਬ, ਉਹਨੂੰ ਤਾਂ ਗਠੀਆ ਸੀ, ਉਹਨੂੰ ਜੋੜਾਂ ਦਾ ਦਰਦ ਸੀ, ਉਹਦੇ ਜੋੜ ਜੁੜੇ ਹੋਏ ਸਨ, ਜੇ ਉਹ ਠੀਕ ਹੋ ਸਕਦਾ ਹੈ ਤਾਂ ਮੈਂ ਕਿਉਂ ਨਹੀਂ ਠੀਕ ਹੋ ਸਕਦਾ? ਮੈਨੂੰ ਤਾਂ ਸਿਰਫ ਖਾਂਸੀ ਜ਼ੁਕਾਮ ਹੀ ਆ, ਮੈਨੂੰ ਕੋਈ ਵੱਡੀ ਬਿਮਾਰੀ ਹੈ ਨਹੀਂ ਅਤੇ ਮੈਨੂੰ ਲੱਗਦਾ ਹੈ ਕਿ ਮੈਂ ਵੀ ਠੀਕ ਹੋ ਜਾਵਾਂਗਾ। ਜਦੋਂ ਇਹ ਉਹਦਾ ਇਸ ਤਰ੍ਹਾਂ ਵਿਸ਼ਵਾਸ ਬਣ ਜਾਂਦਾ ਹੈ ਤਾਂ ਉਹਨੂੰ ਬੈਲਾਡੋਨਾ ਥਰਟੀ ਦੀਆਂ ਕੁਝ ਖੁਰਾਕਾਂ ਦੇਣ ਨਾਲ ਹੀ ਬਹੁਤ ਜਲਦੀ ਆਰਾਮ ਆਉਂਦਾ ਹੈ, ਭਾਵੇਂ ਜ਼ੁਕਾਮ ਹੋਵੇ, ਖਾਂਸੀ ਹੋਵੇ, ਉਹਦਾ ਸਿਰ ਦਰਦ ਹੋਵੇ, ਬੁਖਾਰ ਹੋਵੇ ਜਾਂ ਹੋਰ ਕੋਈ ਵੀ ਬਿਮਾਰੀ ਹੋਵੇ, ਅਤੇ ਇਹੋ ਜਿਹੇ ਮਾਨਸਿਕ ਸਿੰਪਟਮ ਨਾਲ ਉਹਨੂੰ ਬੈਲਾਡੋਨਾ ਦੇਣ ਨਾਲ ਬਹੁਤ ਜਲਦੀ ਆਰਾਮ ਆਉਂਦਾ ਹੈ। ਬੈਲਾਡੋਨਾ ਦਾ ਮਰੀਜ਼ ਹਨੇਰੇ ਵਿੱਚ ਰਹਿ ਕੇ ਖੁਸ਼ ਹੈ, ਅੱਖਾਂ ਬੰਦ ਕਰਕੇ ਸ਼ਾਂਤੀ ਵਿੱਚ, ਜਿੱਥੇ ਕੋਈ ਆਵਾਜ਼ ਨਾ ਆਵੇ, ਪਰ ਜਦੋਂ ਉਹਦੀ ਆਪਣੀ ਬਿਮਾਰੀ ਦਾ ਜ਼ਿਕਰ ਹੁੰਦਾ ਹੈ ਤਾਂ ਉਹਦੇ ਵਿੱਚ ਉਹ ਚਾਨਣ ਚਾਹੁੰਦਾ ਹੈ। ਯਾਨੀ ਕਿ ਉਹ ਪੁੱਛੇਗਾ, ਡਾਕਟਰ ਸਾਹਿਬ, ਮੈਨੂੰ ਬਿਮਾਰੀ ਕੀ ਹੈ, ਮੈਂ ਠੀਕ ਹੋ ਜਾਊਂਗਾ? ਮੈਨੂੰ ਬਿਮਾਰੀ ਕੀ ਹੈ? ਅਗਰ ਕੋਈ ਟੈਸਟ ਕਰਾਉਣਾ ਹੈ, ਕੋਈ ਐਕਸਰੇ ਕਰਾਉਣਾ ਹੈ, ਕੋਈ ਅਲਟਰਾਸਾਊਂਡ ਕਰਾਉਣਾ ਹੈ ਤਾਂ ਦੱਸੋ, ਮੈਂ ਕਰਾ ਲਾਂਗਾ। ਉਹ ਹਰ ਗੱਲ ਨੂੰ ਚੰਗੀ ਤਰ੍ਹਾਂ ਪੁੱਛਣਾ ਚਾਹੁੰਦਾ ਹੈ, ਚੰਗੀ ਤਰ੍ਹਾਂ ਜਾਣਨਾ ਚਾਹੁੰਦਾ, ਹਰ ਗੱਲ 'ਤੇ ਰੋਸ਼ਨੀ ਚਾਹੁੰਦਾ ਹੈ ਕਿ ਮੈਨੂੰ ਕੀ ਬਿਮਾਰੀ ਹੈ, ਇਹ ਕਿਉਂ ਹੋਈ ਹੈ, ਇਹ ਕਿਵੇਂ ਠੀਕ ਹੋਏਗਾ, ਮੈਨੂੰ ਟੈਸਟ ਕਰਵਾ ਲਓ, ਮੇਰਾ ਐਕਸਰੇ ਕਰਵਾ ਲਓ, ਮੇਰਾ ਅਲਟਰਾਸਾਊਂਡ ਕਰਵਾ ਲਓ। ਅਗਰ ਕੋਈ ਇਸ ਤਰ੍ਹਾਂ ਜ਼ੋਰ ਦੇ ਕੇ ਕਹਿੰਦਾ ਹੈ ਤਾਂ ਉਹਦੀ ਦਵਾਈ ਵੀ ਬੈਲਾਡੋਨਾ ਹੈ। ਸ਼ੁਰੂ ਦੇ ਵਿੱਚ ਬੈਲਾਡੋਨਾ ਵਾਲਾ ਮਰੀਜ਼ ਆਪਣੀਆਂ ਕਈ ਗੱਲਾਂ ਲੁਕਾ ਜਾਂਦਾ ਹੈ, ਆਪਣੀ ਕਈ ਵਾਰ ਛੋਟੀ ਮੋਟੀ ਬਿਮਾਰੀ ਨੂੰ ਵੀ ਲੁਕਾ ਜਾਂਦਾ ਹੈ, ਦੱਸਦਾ ਨਹੀਂ ਹੈ, ਪਰ ਉਹ ਜ਼ਿਆਦਾ ਦੇਰ ਆਪਣੇ ਅੰਦਰ ਨਹੀਂ ਰੱਖ ਸਕਦਾ, ਫਿਰ ਉਹ ਬਿਲਕੁਲ ਦੱਸ ਦਿੰਦਾ ਹੈ। ਉਹ ਇਹ ਲੁਕਾਉਂਦਾ ਇਸ ਕਰਕੇ ਹੈ ਕਿ ਉਹ ਆਪਣੀ ਬਿਮਾਰੀ ਨਾਲ ਸਾਹਮਣਾ ਨਹੀਂ ਕਰਨਾ ਚਾਹੁੰਦਾ। ਜਦੋਂ ਦੱਸ ਦਿੰਦਾ ਹੈ ਤਾਂ ਉਹ ਡਾਕਟਰ ਦੇ ਸਾਹਮਣੇ ਗੱਲ ਸਾਰੀ ਆ ਜਾਂਦੀ ਹੈ, ਤਾਂ ਉਹਦੀ ਦਵਾਈ ਬੈਲਾਡੋਨਾ ਨੂੰ ਦਿੱਤੀ ਜਾਂਦੀ ਹੈ ਤਾਂ ਉਹ ਬਹੁਤ ਜਲਦੀ ਠੀਕ ਹੋ ਜਾਂਦਾ ਹੈ। ਬੈਲਾਡੋਨਾ ਵਾਲਾ ਵਿਅਕਤੀ ਬੜਾ ਭੋਲਾ ਭਾਲਾ ਹੁੰਦਾ ਹੈ, ਕਿਸੇ ਦੇ ਮਗਰ ਬਹੁਤ ਛੇਤੀ ਲੱਗਦਾ ਹੈ। ਅਗਰ ਕੋਈ ਉਹਨੂੰ ਕਹਿੰਦਾ ਹੈ ਕਿ ਫਲਾਣੀ ਜਗ੍ਹਾ ਤੋਂ ਠੀਕ ਹੋ ਸਕਦਾ ਹੈ, ਉੱਥੇ ਚੱਲ ਜਾ, ਤੇ ਉਹ ਝੱਟ ਹੀ ਆਪਣਾ ਬੋਰੀਆ ਬਿਸਤਰਾ ਚੁੱਕ ਕੇ ਉੱਧਰ ਨੂੰ ਤੁਰ ਪੈਂਦਾ ਹੈ ਡਾਕਟਰ ਕੋਲ। ਬਹੁਤ ਛੇਤੀ ਉਹ ਬਿਨਾਂ ਪਰਖੇ ਵਿਸ਼ਵਾਸ ਕਰ ਲੈਂਦਾ ਹੈ ਅਤੇ ਆਪਣਾ ਇਲਾਜ ਕਰਵਾਉਂਦਾ ਰਹਿੰਦਾ ਹੈ। ਕਈ ਮਰੀਜ਼ ਜਦੋਂ ਆ ਕੇ ਕਹਿਣਗੇ, ਡਾਕਟਰ ਸਾਹਿਬ, ਮੈਂ ਉਹਦੇ ਕੋਲ ਗਿਆ, ਉਹਦੇ ਕੋਲ ਗਿਆ, ਮੈਨੂੰ ਕਿਸੇ ਨੇ ਦੱਸਿਆ ਕਿ ਫਲਾਣੇ ਡਾਕਟਰ ਕੋਲੋਂ ਠੀਕ ਹੋ ਸਕਦਾ ਹੈ, ਮੈਂ ਉੱਥੇ ਗਿਆ ਪਰ ਠੀਕ ਨਹੀਂ ਹੋਇਆ। ਫਿਰ ਦੂਜੇ, ਦੂਜੇ ਨੇ ਦੱਸਿਆ ਕਿ ਤੂੰ ਫਲਾਣੇ ਡਾਕਟਰ ਕੋਲ ਚੱਲ ਜਾ, ਉੱਥੋਂ ਨਹੀਂ ਠੀਕ ਹੋਇਆ, ਫਿਰ ਤੀਸਰੇ ਕੋਲ ਗਿਆ। ਇਸ ਤਰ੍ਹਾਂ ਕਈ ਡਾਕਟਰਾਂ ਦਾ ਨਾਂ ਲੈ ਦੇਗਾ ਕਿ ਮੈਂ ਲੋਕਾਂ ਦੇ ਕਹਿਣ 'ਤੇ, ਆਪਣੇ ਆਪ ਨਹੀਂ। ਬੈਲਾਡੋਨਾ ਵਾਲਾ ਵਿਅਕਤੀ ਜ਼ਿਆਦਾਤਰ ਹੱਸ ਹੱਸ ਕੇ ਗੱਲ ਕਰਦਾ ਹੈ। ਜਦੋਂ ਉਹਨੂੰ ਕੋਈ ਸਵਾਲ ਕਰੀਏ ਤਾਂ ਉਹ ਜਵਾਬ ਦਿੰਦਾ ਆਇਆ ਹੱਸਦਾ ਰਹਿੰਦਾ ਹੈ, ਅਤੇ ਉਹਦਾ ਇਹ ਆਦਤ ਮਾਨਸਿਕ ਸਿੰਪਟਮ ਹੀ ਇਹਨੂੰ ਗਿਣਿਆ ਜਾ ਸਕਦਾ ਹੈ। ਅਤੇ ਅਗਰ ਕੋਈ ਵਿਅਕਤੀ ਜਵਾਬ ਦਿੰਦੇ ਹੋਏ ਹੱਸਦਾ ਹੈ ਤਾਂ ਉਹ ਬੈਲਾਡੋਨਾ ਵਿੱਚ ਉਹਦਾ ਸਿੰਪਟਮ ਗਿਣਿਆ ਜਾਏਗਾ। ਬੈਲਾਡੋਨਾ ਵਾਲੇ ਵਿਅਕਤੀ ਦੇ ਗਲੇ ਅਤੇ ਮੂੰਹ ਦੇ ਵਿੱਚ ਖੁਸ਼ਕੀ ਬਹੁਤ ਹੁੰਦੀ ਹੈ, ਪਰ ਉਹਦਾ ਪਾਣੀ ਪੀਣ ਨੂੰ ਮਨ ਨਹੀਂ ਕਰਦਾ। ਖੁਸ਼ਕੀ ਉਹ ਝੱਲਦਾ ਰਹਿੰਦਾ ਹੈ, ਥੋੜ੍ਹਾ ਜਿਹਾ ਬੁੱਲ੍ਹ ਗਿੱਲੇ ਕਰਕੇ ਜਾਂ ਥੋੜ੍ਹਾ ਜਿਹਾ ਗਲਾ ਗਿੱਲਾ ਕਰਕੇ ਫਿਰ ਛੱਡ ਦਿੰਦਾ ਹੈ। ਉਹ ਪਾਣੀ ਪੀਣ ਤੋਂ ਪਰਹੇਜ਼ ਬਹੁਤ ਕਰਦਾ ਹੈ। ਬੈਲਾਡੋਨੇ ਵਾਲੇ ਵਿਅਕਤੀ ਦਾ ਪੇਟ ਫੁੱਲਿਆ ਹੋਇਆ ਹੁੰਦਾ ਹੈ, ਪੇਟ ਵਿੱਚ ਬਾਰ-ਬਾਰ ਦਰਦ ਹੁੰਦੀ ਹੈ, ਦਰਦ ਇੱਕਦਮ ਆਉਂਦੀ ਹੈ ਅਤੇ ਇੱਕਦਮ ਹਟ ਜਾਂਦੀ ਹੈ।
ਜਿਵੇਂ ਕੋਈ ਸੂਈ ਚੁੱਭ ਰਹੀ ਹੋਵੇ। ਪਿਸ਼ਾਬ ਉਹਨੂੰ ਥੋੜ੍ਹਾ ਥੋੜ੍ਹਾ ਆਉਂਦਾ ਹੈ ਤੇ ਐਂ ਲੱਗਦਾ ਹੈ ਜਿਵੇਂ ਪਿਸ਼ਾਬ ਕਰਦਿਆਂ ਹੋਇਆਂ ਉਹਦੀ ਮੂਤਰ ਨਲੀ ਦੇ ਵਿੱਚ ਕੋਈ ਕੀੜਾ ਰੇਂਗ ਰਿਹਾ ਹੋਵੇ। ਕਿਸੇ ਔਰਤ ਨੂੰ ਬਾਰ-ਬਾਰ ਬਹੁਤ ਜਲਦੀ ਮੈਂਸਸ ਆਉਂਦੇ ਨੇ, ਉਹਨੂੰ ਮਾਹਵਾਰੀ ਜਿਹੜੀ ਆ ਬਹੁਤ ਜਲਦੀ ਆਉਂਦੀ ਹੈ, ਬਾਰ-ਬਾਰ ਆਉਂਦੀ ਹੈ ਤੇ ਉਹਦਾ ਜਿਹੜਾ ਰੰਗ ਹੁੰਦਾ ਹੈ ਬਿਲਕੁਲ ਲਾਲ ਚਮਕਦਾ ਹੁੰਦਾ ਹੈ ਤੇ ਨਾਲ ਹੀ ਉਹਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ, ਤਾਂ ਇਹ ਵੀ ਸਿੰਪਟਮ ਜਿਹੜਾ ਉਹ ਬੈਲਾਡੋਨਾ ਦਾ ਹੁੰਦਾ ਹੈ। ਬੈਲਾਡੋਨਾ ਦੇ ਵਿਅਕਤੀ ਨੂੰ ਸੁੱਕੀ ਖੰਘ ਆਉਂਦੀ ਹੈ ਜਿਹੜੀ ਕਿ ਰਾਤ ਨੂੰ ਵੱਧ ਜਾਂਦੀ ਹੈ ਤੇ ਉਹਨੂੰ ਖੰਘਦੇ ਹੋਏ ਜਿਹੜਾ ਖੱਬੇ ਕੂਲੇ ਦੇ ਵਿੱਚ ਦਾ ਬਹੁਤ ਜ਼ਿਆਦਾ ਦਰਦ ਹੁੰਦੀ ਹੈ, ਇਹ ਵੀ ਸਿੰਪਟਮ ਬੈਲਾਡੋਨਾ ਦਾ ਹੈ। ਅਗਰ ਕੋਈ ਗੁੱਸੇ ਵਿੱਚ ਜਾਂ ਪਾਗਲਪਨ ਦੀ ਹਾਲਤ ਵਿੱਚ ਕਿਸੇ ਨੂੰ ਦੰਦੀਆਂ ਵੱਢਣ ਦੀ ਆਦਤ ਹੈ ਤਾਂ ਉਹਦੇ ਵਾਸਤੇ ਬੈਲਾਡੋਨਾ ਬਹੁਤ ਹੀ ਵਧੀਆ ਦਵਾਈ ਹੈ। ਦੋਸਤੋ, ਅਗਰ ਇਹ ਵੀਡੀਓ ਥੋੜ੍ਹੀ ਬਹੁਤੀ ਵੀ ਪਸੰਦ ਆਵੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ।